ਜਿਨ੍ਹਾਂ ਲੋਕਾਂ ਨੂੰ ਆਲਰੇਡੀ ਕੈਂਸਰ ਹੋ ਚੁੱਕਾ ਆ, ਉਹਨਾਂ ਨੂੰ ਹੁਣ ਕੀ ਕਰਨਾ ਚਾਹੀਦਾ ਆ ਕਿ ਉਹਨਾਂ ਦੀ ਜਾਨ ਬਚ ਸਕੇ, ਜਾਂ ਜੇ ਬਿਲਕੁਲ ਕੈਂਸਰ ਫ੍ਰੀ ਹੋ ਚੁੱਕੇ ਆ ਟ੍ਰੀਟਮੈਂਟ ਤੋਂ, ਤਾਂ ਉਹਨਾਂ ਨੂੰ ਅੱਗੇ ਸੈਕਿੰਡ ਟਾਈਮ ਕੈਂਸਰ ਨਾ ਹੋਵੇ ਤਾਂ ਕੀ ਕੀ ਕਰਨਾ ਚਾਹੀਦਾ ਆ? ਪਹਿਲੀ ਚੀਜ਼ ਤਾਂ ਆਪਣੇ ਘਰ ਦਾ ਨਾਰਥ ਨਾਰਥ ਈਸਟ ਤੇ ਨਾਰਥ ਈਸਟ ਜ਼ੋਨ ਜਿਹੜਾ ਆ, ਉਸ ਨੂੰ ਬਿਲਕੁਲ ਕਲੀਅਰ ਕਰਨਾ ਚਾਹੀਦਾ ਆ। ਇਹ ਜਿਹੜੇ ਦੋਨੇ ਜ਼ੋਨ ਆ, ਇਹਨਾਂ ਦੀ ਜਿਹੜੀ ਡਿਗਰੀ ਆ ਬਾਈ ਤੋਂ ਲੈ ਕੇ ਸੱਠ ਤੱਕ ਹੁੰਦੀ ਆ। ਇਹਦੇ ਵਿੱਚ ਨਾਰਥ ਨਾਰਥ ਈਸਟ ਤੇ ਨਾਰਥ ਈਸਟ ਵੀ ਆਉਂਦਾ ਆ। ਇਹਦੇ ਵਿੱਚ ਦੇਖੋ ਕਿ ਜੇ ਟਾਇਲਟ ਆ, ਤੁਹਾਡੇ ਘਰ ਦੀ ਕਿਚਨ ਆ ਰਹੀ ਆ, ਇੱਥੇ ਕੀ ਹੈਗਾ ਆ। ਪਹਿਲਾਂ ਤਾਂ ਉਸ ਚੀਜ਼ ਦਾ ਕੋਈ ਨਾ ਕੋਈ ਆਪਾਂ ਨੂੰ ਇਲਾਜ ਕਰਨਾ ਪੈਣਾ ਆ ਤਾਂ ਕਿ ਤੁਹਾਨੂੰ ਮੁੜ ਕੇ ਕੈਂਸਰ ਨਾ ਹੋਵੇ। ਐਂਡ ਉਸ ਤੋਂ ਬੈਸਟ ਚੀਜ਼ ਉਹਦੇ ਨਾਲ ਜਿਹੜੀ ਆਪਾਂ ਐਸਟਰੋ ਵਾਸਤੂ ਕਰਦੇ ਹਾਂ ਕਿ ਇਹ ਤਾਂ ਤੁਹਾਡੇ ਘਰ ਦਾ ਵਾਸਤੂ ਹੋ ਗਿਆ ਕਿ ਠੀਕ ਹੈ, ਆਪਾਂ ਨਾਰਥ ਈਸਟ ਚੈੱਕ ਕਰਦੇ ਹਾਂ ਕਿ ਕਿਉਂਕਿ ਨਾਰਥ ਈਸਟ ਦੀ ਟਾਇਲਟ, ਨਾਰਥ ਈਸਟ ਦੀ ਕਿਚਨ ਸੌ ਪਰਸੈਂਟ ਕੈਂਸਰ ਕਰਦੀ ਆ। ਸੋ ਸਭ ਤੋਂ ਪਹਿਲਾਂ ਆਪਾਂ ਨੂੰ ਉਹ ਏਰੀਆ ਕਲੀਅਰ ਕਰਨਾ ਚਾਹੀਦਾ। ਉਸ ਤੋਂ ਬਾਅਦ ਫਿਰ ਤੁਸੀਂ ਠੀਕ ਹੋ ਜਾਵੋ ਤਾਂ ਆਪਾਂ ਤੁਹਾਡੀ ਕੁੰਡਲੀ ਨਾਲ ਮੈਚ ਕਰਕੇ ਐਸਟਰੋ ਵਾਸਤੂ ਕਰਦੇ ਆ। ਐਸਟਰੋ ਵਾਸਤੂ ਦੇ ਵਿੱਚ ਫਿਰ ਕੀ ਹੁੰਦਾ ਆ, ਕਿਉਂਕਿ ਜਿਹੜੀ ਟਾਇਲਟ ਹੈ ਉਹ ਰਾਹੂ ਆ, ਰਾਹੂ ਇਨਫੈਕਸ਼ਨ ਆ, ਰਾਹੂ ਵੱਡੀਆਂ ਬਿਮਾਰੀਆਂ ਆ, ਰਾਹੂ ਕੈਂਸਰ ਆ। ਸੋ ਉਹਨਾਂ ਤੋਂ ਬਚਣ ਵਾਸਤੇ ਕਿਸੇ ਵੀ ਧਾਰਮਿਕ ਜਗ੍ਹਾ ਤੇ ਜਾਓ, ਗੁਰਦੁਆਰੇ ਜਾਓ, ਮੰਦਿਰ ਜਾਓ, ਮਸਜਿਦ ਜਾਓ, ਉੱਥੇ ਜਦੋਂ ਤੁਸੀਂ ਲਗਾਤਾਰ ਟਾਇਲਟ ਸਾਫ਼ ਕਰੋਗੇ, ਟਾਇਲਟ ਦੀ ਸੇਵਾ ਕਰੋਗੇ, ਤਾਂ ਜਿਹੜੀ ਇਹੋ ਇਨਫੈਕਸ਼ਨ ਆ ਉਹ ਸੌ ਪਰਸੈਂਟ ਤੁਹਾਡੇ ਸਰੀਰ ਦੇ ਵਿੱਚੋਂ ਨਿਕਲ ਜਾਊਗੀ, ਤੁਹਾਨੂੰ ਵਾਪਸ ਕੈਂਸਰ ਨਹੀਂ ਹੋਊਗਾ। ਪਰ ਇੱਕ ਸ਼ਰਤ ਹੈ ਕਿ ਤੁਹਾਡੇ ਘਰ ਦਾ ਜਿਹੜਾ ਨਾਰਥ ਈਸਟ ਹੈ ਉਹ ਸੌ ਪਰਸੈਂਟ ਪਹਿਲਾਂ ਬੈਲੈਂਸ ਹੋਣਾ ਚਾਹੀਦਾ ਹੈ।